ਇਹ ਤਸਕਰੀ ਦਾ ਤਰੀਕਾ ਤੁਸੀਂ ਸ਼ਾਇਦ ਪਹਿਲਾਂ ਨਾ ਦੇ ਵੇਖਿਆ ਹੋਵੇ। ਇਹਦੇ 'ਚ ਇਹਨਾਂ ਨੇ ਕੀ ਕੀਤਾ, ਉੱਪਰ ਸਬਜ਼ੀਆਂ ਲੋਡ ਕਰਕੇ, ਕੀ ਆਦਿ ਹੋਰ ਸਬਜ਼ੀਆਂ ਲੋਡ ਕਰਕੇ ਬਕਾਇਦਾ ਉਹਦੇ ਨੀਚੇ ਛੱਤ ਬਣਾਈ ਫੱਟਿਆਂ ਦੀ, ਤੇ ਉਹ ਛੱਤ ਦੇ ਨਾਲ ਨੀਚੇ ਨੂੜ ਕੇ ਗਠਰੀ ਦੀ ਤਰ੍ਹਾਂ ਉਹ ਬੰਨ ਕੇ ਰੱਖੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ ਇੱਥੇ।
ਉਹ ਦੇਖ ਗਾਵਾਂ ਕਿੰਨੀ ਖਤਰਨਾਕ ਚੀਜ਼ ਨਾਲ ਗਾਵਾਂ ਦੇਖੋ ਭਾਜੀ, ਮਾਰ ਮਾਰ ਕੇ ਅੰਦਰ ਬਿਠਾਈਆਂ ਗਈਆਂ ਵਾ।
ਆ ਦੇਖੋ ਕਿੱਦਾਂ ਛੁਰੇ ਮਾਰੇ ਆ ਇਹਨਾਂ ਦੇ।
ਆਹ ਦੇਖੋ ਜੀ, ਸੱਟਾਂ ਲੱਗੀਆਂ।
ਮੂੰਹ ਦੇਖੋ ਵਿਚਾਰੀਆਂ ਦੇ।
ਇਹ ਛੁਰੇ ਮਾਰੇ ਆ, ਅੱਖਾਂ ਦੇ ਵਿੱਚ ਸਾਬਤੀ ਮਿਰਚਾਂ ਪਾ ਕੇ, ਲਾਲ ਮਿਰਚਾਂ ਇਹਨਾਂ 'ਚ ਪਾ ਕੇ, ਇਹ ਕਿੰਨੀ ਨਿੰਦਨੀय ਤਰੀਕੇ ਨਾਲ ਇਹ ਲੋਕ ਤਸਕਰੀ ਕਰਦੇ ਆ।
ਇਹ ਕਿੰਨੀਆਂ ਗਾਵਾਂ ਬਰਾਮਦ ਹੋਈਆਂ ਟਰੱਕ ਚੋਂ?
ਇੱਥੇ ਮੌਕੇ ਤੇ 4 ਤੋਂ 5 ਦੇ ਕਰੀਬ ਹੈਗੀਆਂ, 5 ਦੇ ਕਰੀਬ।
ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਅੱਜ ਜਲੰਧਰ ਦੇ ਵਿੱਚ ਜਿਹੜੀ ਗੱਡੀ ਕਾਬੂ ਕੀਤੀ ਹੈ, ਬਕਾਇਦਾ ਜਲੰਧਰ ਦੇ ਜਿਹੜੇ ਟੀਮ ਹੈ, ਇੱਥੇ ਜਿੰਨੇ ਵੀ ਸਹਿਯੋਗੀ ਹੈ ਮੇਰੇ ਨਾਲ, ਜਿਹੜੇ ਭਾਈ ਸਾਹਿਬ ਖੜੇ ਹੈ, ਹੋਰ ਵੀ ਹੈ ਗਗਨ ਜੀ, ਉਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ, ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ, ਆ ਮੇਰੇ ਵੀਰ ਜੀ ਨਾਲ ਹੈ, ਸਾਰੇ ਇਕੱਠੇ ਹੋ ਕੇ ਨਾਲ ਸਭੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਇੱਥੇ ਰਾਤ ਨੂੰ ਦੇਖੋ ਇਸ ਟਾਈਮ 3-4 ਵਜੇ ਹੋਏ।
ਸਰ, ਗਊ ਕਿੱਥੇ ਫੜੀ, ਬਰਾਮਦ ਕਿੱਥੋਂ ਹੋਈ ਹੈ?
ਨਕੋਦਰ ਚੌਕ ਤੋਂ ਹੋਈ ਹੈ ਜੀ,
ਨਕੋਦਰ ਚੌਂਕ ਹੈ ਜਿਹੜਾ
ਇਹ
ਨਕੋਦਰ ਚੌਕ।
ਜਲੰਧਰ ਦੇ।
ਕਿੱਥੋਂ ਮਗਰ ਕਰ ਰਹੇ, ਕਿੱਥੋਂ ਤੋਂ ਪਿੱਛਾ ਕਰ ਰਹੇ ਸੀ ਇਹਦਾ?
ਜੇ ਮਗਰ ਦੀ ਗੱਲ ਕਰੀਏ ਜੀ, ਇਸ ਬੰਦੇ ਨੇ ਬਕਾਇਦਾ ਇਹ 3-4 ਦਿਨ ਤੋਂ ਇਹ ਅਸੀਂ ਨਾ ਇਹਦੀ ਮਤਲਬ ਭਾਲ 'ਚ ਲੱਗੇ ਸੀ।
3-4 ਦਿਨਾਂ ਤੋਂ ਟਰੈਪ ਲਾਇਆ ਸੀ ਤੁਸੀਂ?
ਹਾਂ, ਕਿਉਂਕਿ ਉਹਦਾ ਕਾਰਨ ਕੀ ਸੀਗਾ, ਇਹ ਬੰਦਾ ਇਸ ਤੋਂ ਪਹਿਲਾਂ ਵੀ ਤਸਕਰੀ ਕਰਦਾ ਹੈ। ਔਰ ਦੱਸਣਯੋਗ ਗੱਲ ਇਹ ਹੈ ਕਿ ਇਹ ਲੋਕ ਜਦੋਂ ਤਸਕਰੀ ਕਰਦੇ ਆ, ਨਾਲ ਇਹਨਾਂ ਕੋਲ ਹਥਿਆਰ ਵੀ ਹੁੰਦੇ। ਅਗਰ ਇਹਦੀ ਤਲਾਸ਼ੀ ਕੀਤੀ ਜਾਵੇ, ਬਕਾਇਦਾ ਇਹ 'ਤੇ ਅਸਲਾ ਵੀ ਮਿਲ ਸਕਦਾ। ਉਹਦਾ ਕਈ ਕਾਰਨ ਹੈ। ਜਦੋਂ ਅਸੀਂ ਗੱਡੀ ਦਾ ਪਿੱਛੇ ਰੁਕਵਾਉਣ ਦੀ ਕੋਸ਼ਿਸ਼, ਮੋਗੇ ਸਾਈਡ ਅਸੀਂ ਨਾ ਰਸਤੇ 'ਚ ਜਦੋਂ ਰੁਕਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਇਹਨੇ ਗੱਡੀ ਭਜਾਈ ਬੜੀ ਸਪੀਡ ਦੇ ਨਾਲ ਤੇ ਇਹਨੇ ਸਾਡੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕਰੀ, ਕਿਉਂਕਿ ਇਹਦੇ ਹਾਦਸੇ ਨਾਲ ਹੋ ਸਕਦਾ ਸਾਡੇ ਕੁਝ ਹਾਦਸਾ ਹੋ ਸਕਦਾ ਸੀ।
ਕਿਹੜੀ ਜਗ੍ਹਾ ਤੋਂ ਕਰ ਰਹੇ ਸੀ ਪਿੱਛਾ?
ਪਰ ਜਲੰਧਰ ਦੇ ਵਿੱਚ ਬਕਾਇਦਾ ਜਲੰਧਰ ਦੀ ਜਿਹੜੀ ਟੀਮ ਹੈ, ਜਿਹੜੇ ਭਾਈ ਸਾਹਿਬ ਹੈ ਸਾਡੇ, ਇਹਨਾਂ ਦੀ ਮਦਦ ਨਾਲ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਤੇ ਨਾਕੇਬੰਦੀ ਕਰਕੇ ਤੁਸੀਂ ਦੇਖ ਸਕਦੇ ਹੋ ਇਹ ਗਾਵਾਂ ਦੀ ਗੱਡੀ ਕਾਬੂ ਕੀਤੀ ਹੈ। ਪਰ ਇਹ ਗਾਵਾਂ ਦੀ ਜਿਹੜੀ ਤਸਕਰੀ ਹੈ, ਇਹ ਤਸਕਰੀ ਦਾ ਤਰੀਕਾ ਤੁਸੀਂ ਸ਼ਾਇਦ ਪਹਿਲਾਂ ਨਾ ਦੇ ਵੇਖਿਆ ਹੋਵੇ। ਇਹਦੇ 'ਚ ਇਹਨਾਂ ਨੇ ਕੀ ਕੀਤਾ, ਉੱਪਰ ਸਬਜ਼ੀਆਂ ਲੋਡ ਕਰਕੇ, ਕੀ ਆਦਿ ਹੋਰ ਸਬਜ਼ੀਆਂ ਲੋਡ ਕਰਕੇ ਬਕਾਇਦਾ ਉਹਦੇ ਨੀਚੇ ਛੱਤ ਬਣਾਈ ਫੱਟਿਆਂ ਦੀ, ਤੇ ਉਹ ਛੱਤ ਦੇ ਨਾਲ ਨੀਚੇ ਨੂੜ ਕੇ ਗਠਰੀ ਦੀ ਤਰ੍ਹਾਂ ਉਹ ਬੰਨ ਕੇ ਰੱਖੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ ਇੱਥੇ। ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਤਸਕਰ ਦੋ ਕਾਬੂ ਕੀਤੇ ਆ, ਇਹਨਾਂ ਦੇ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦੇ ਤੇ 302 ਦਾ ਮੁਕੱਦਮਾ ਦਰਜ ਹੋਵੇ। ਲੋਕੀ ਸਾਨੂੰ ਕਹਿਣਗੇ ਵੀ 302 ਦਾ ਮੁਕੱਦਮਾ ਕਿਉਂ ਹੋਵੇ? ਕਹਿੰਦੇ ਕਿਸੇ ਦਾ ਅਗਰ ਕਤਲ ਹੁੰਦਾ ਹੈ ਤੇ ਉੱਤੇ 302 ਲੱਗਦੀ ਹੈ। ਸ਼ਾਇਦ ਹੁਣ ਲਾ ਚੇਂਜ ਹੋਏ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਇੱਦਾਂ ਦਾ ਕਾਨੂੰਨ ਹੋਵੇ ਜਿਹਦੇ ਤਹਿਤ ਜਦੋਂ ਵੀ ਤਸਕਰੀ ਵਾਲੀ ਗੱਡੀ ਫੜੇ ਤੇ ਉਹ ਘੱਟੋ ਘੱਟ ਉਮਰ ਕੈਦ ਤਾਂ ਜ਼ਰੂਰ ਹੋਵੇ। ਇਸ ਲਈ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਕਾਰਵਾਈ ਹੋਵੇ। ਜੈ ਗਊ ਮਾਤਾ।
हाँ जी सर, क्या मामला है?
ਇਹ ਮੈਂ ਸਬ ਇੰਸਪੈਕਟਰ ਸਰਜੀਤ ਸਿੰਘ, 4 ਨੰਬਰ ਡਿਵੀਜ਼ਨ ਡਿਊਟੀ ਅਫਸਰ ਹਾਂ ਜੀ। ਅੱਜ ਨਕੋਦਰ ਚੌਂਕ ਤੋਂ ਇੱਕ ਗੱਡੀ ਮਿਲੀ ਹੈ, ਥੱਲੇ ਸਬਜ਼ੀ ਲੱਦੀ ਹੋਈ ਹੈ, ਨੀਚੇ ਗਊਆਂ, ਉੱਤੇ ਸਬਜ਼ੀ ਹੈ।
जो लड़के दो कितने लड़के बरामद हुए हैं?
दो लड़के, एक ड्राइवर है, एक उसके साथी है।
ये कहाँ का रहने वाला, कुछ पता लगा इसके बारे
ये अभी इन्वेस्टिगेशन चलती है जी। मैं तो अभी चाहता हूँ कि पहले गौआं ਜਿਹੜੀਆਂ सही जगह पे पहुँच जान, उसके बाद उसकी पुछगिछ करता हूँ।
में? किन की तरफ से कंप्लेंट आई है फिलहाल?
हाँ जी।
कंप्लेंट वगैरह आई है?
ਮੈਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ।
कहाँ से बरामद हुई है?
ये नकोदर चौक
कितनी गऊ है?
से। इन्वेस्टिगेशन से बराबर पता लगा वो छोटा बच्चा ना, वैसे चार गौवा हैं।
कुछ जानी मतलब कैसे जीवित है अभी, क्या उनकी?
अभी जीवित है जी, अभी तो जीवित है।
अभी इनको कहाँ लेके जा रहे हैं?
अभी ये गौशाला में किसी में लेके जाते हैं।
कौन से गौशाला?
ये तो अभी देखते हैं कौन सी में लेके जाते हैं, किसी अच्छी गौशाला में छोड़ के आते
जो संस्था का कहना है कि टोटल तीन आदमी शायद एक फरार है, उसमें के बारे में कुछ पता लगा?
हैं। उसके बारे में इन्वेस्टिगेशन चलेगी तो पता लगेगा। अभी तो सबसे पहले तो हमारा ध्यान गऊ में है कि गऊ जो सुरक्षित बचे और उसको कोई ऐसी वैसी बात ना हो।
कोई गाड़ी का पता लगा, कौन सी ट्रांसपोर्ट के, कहाँ का है?
अभी मेरी ड्राइवर के साथ बात नहीं, मैं तो आपके साथ बात कर रहा हूँ और पब्लिक के साथ बात अभी उन मेरे को काम करने दो, ठीक है।
ਅੱਜ ਸਵੇਰੇ ਕੋਈ 3:30 ਵਜੇ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਇੱਕ ਕੰਟਰੋਲ ਰੂਮ ਜਲੰਧਰ ਤੋਂ ਇੱਕ ਇੰਟੀਮੇਸ਼ਨ ਜਿਹੜੀ ਮਿਲੀ ਸੀਗੀ ਕਿ ਵੀ ਇੱਕ ਟਰੱਕ ਹੈਗਾ ਵਾ ਟਾਟਾ 710 ਆ, ਜਿਹਦਾ ਕਿ ਨੰਬਰ DL 1LAM 5112, ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਊਆਂ ਨੂੰ ਲੱਦ ਕੇ ਲੈ ਕੇ ਜਾ ਰਹੇ ਆ। ਤੋ ਇਸ ਇੰਟੀਮੇਸ਼ਨ ਦੇ ਉੱਤੇ ਜਿਹੜਾ ਹੈਗਾ ਡਿਵੀਜ਼ਨ ਨੰਬਰ 4 ਦਾ ਡਿਊਟੀ ਅਫਸਰ ਐਸਆਈ ਸੁਰਜੀਤ ਸਿੰਘ ਜਿਹੜਾ ਹੈਗਾ ਉਹ ਨਕੋਦਰ ਚੌਂਕ ਪਹੁੰਚਿਆ ਸੀਗਾ ਤੇ ਉਹਨਾਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ। ਤੋ ਜਦੋਂ ਚੈੱਕ ਕੀਤਾ ਤਾਂ ਉਸ ਗੱਡੀ ਦੇ ਵਿੱਚ ਉੱਪਰ ਜਿਹੜੀ ਹੈਗੀ ਸੀਗੀ ਉਹ ਸਬਜ਼ੀ ਲੱਦੀ ਹੋਈ ਸੀਗੀ ਤੇ ਨੀਚੇ ਚਾਰ ਗਊਆਂ ਸੀਗੀਆਂ। ਤਾਂ ਔਰ ਇਹਦੇ ਵਿੱਚ ਜਿਹੜੇ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਦੋ ਵਿਅਕਤੀ, ਜਿਹਦੇ ਵਿੱਚ ਇੱਕ ਦਾ ਨਾਮ ਦਿਵਾਰਕਾ ਕੁਮਾਰ, ਜਿਹੜਾ ਕਿ ਬੇਸਿਕਲੀ ਮੰਗਲਪੁਰੀ ਵੈਸਟ ਦਿੱਲੀ ਦਾ ਕਿਰਾਏਦਾਰ ਆ ਉੱਥੇ ਇਹ, ਔਰ ਦੂਸਰਾ ਜਿਹੜਾ ਸੀਗਾ ਲਾਲ ਬਾਬੂ, ਇਹ ਜਿਹੜਾ ਹੈਗਾ ਵਾ ਅਰਜਨ ਨਗਰ ਪੱਛਮੀ ਦਿੱਲੀ ਦਾ। ਬੇਸਿਕਲੀ ਇਹ ਜਿਹੜੇ ਦੋਨੇ ਹੀ ਹੈਗੇ ਨੇ ਇਹ ਬਿਹਾਰ ਦੇ ਰਹਿਣ ਵਾਲੇ ਆ, ਦਰਭੰਗਾ ਜ਼ਿਲ੍ਹੇ ਦੇ। ਤੋ ਇਹਨਾਂ ਨੂੰ ਵੀ ਜਿਹੜਾ ਹੈਗਾ ਨਾਲ ਹੀ ਰਾਉਂਡ ਅਪ ਕੀਤਾ ਸੀਗਾ। ਤੇ ਉਹਦੇ ਦੌਰਾਨ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਦੋ ਜਿਹੜੇ ਗਊ ਤਸਕਰੀ ਦੇ ਸੰਬੰਧ ਦੇ ਵਿੱਚ ਇਹ ਗਊਆਂ ਨੂੰ ਜਿਹੜਾ ਹੈਗਾ ਇਹ ਪਠਾਨਕੋਟ ਲੈ ਕੇ ਚੱਲੇ ਸੀ, ਲੇਕਿਨ ਸਪੈਸੀਫਿਕ ਪਲੇਸ ਨਹੀਂ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ। ਤੋ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 86 ਜਿਹੜਾ ਅਸੀਂ ਅੱਜ ਹੀ ਦਰਜ ਕੀਤਾ ਹੈਗਾ ਡਿਵੀਜ਼ਨ ਨੰਬਰ 4 ਦੇ ਵਿੱਚ, ਜਿਹਦੇ ਵਿੱਚ ਸੈਕਸ਼ਨ 299 BNS, ਜਿਹੜੀ ਕਿ ਪਹਿਲਾਂ ਆਪਣੀ 295 ਏ ਹੁੰਦੀ ਸੀ, ਔਰ ਪਲੱਸ ਇਹਦੇ ਵਿੱਚ ਕਾਊ ਸਲੈਟਰ ਐਕਟ ਔਰ ਪਲੱਸ ਐਨੀਮਲ ਕਰੂਅਲਟੀ ਐਕਟ, ਇਹ ਜਿਹੜੇ ਸੈਕਸ਼ਨ ਜਿਹੜੇ ਹੈਗੇ ਨੇ ਰੈਲੇਵੈਂਟ ਸੈਕਸ਼ਨ ਅਸੀਂ ਲਾ ਕੇ ਇਹਦੀ FIR ਦਰਜ ਕੀਤੀ ਹੈ ਤੇ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਹੈਗਾ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਗਊਆਂ ਸੀਗੀਆਂ ਉਹਨਾਂ ਦੀ ਜਿਹੜੀ ਹਾਲਤ ਪ੍ਰੋਪਰਲੀ ਨਹੀਂ ਸੀਗੀ, ਉਹ ਥੋੜ੍ਹੀਆਂ ਬਿਮਾਰ ਸੀਗੀਆਂ। ਅਸੀਂ ਉਹਨਾਂ ਨੂੰ ਇਲਾਜ ਵਾਸਤੇ ਔਰ ਸਾਂਭ ਸੰਭਾਲ ਵਾਸਤੇ ਜਿਹੜਾ ਹੈਗਾ ਵਾ ਚੁਗਿੱਟੀ ਜਿਹੜਾ ਹੈਗਾ ਆਪਣੇ ਗਊ ਘਰ ਜਿਹੜਾ ਹੈਗਾ ਉੱਥੇ ਇਹਨਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਸੀ।
ਗਊਆਂ ਨੂੰ ਕਹਿੰਦੇ ਨਸ਼ੇ ਦੇ ਇੰਜੈਕਸ਼ਨ ਦਿੱਤੇ ਗਏ ਸੀ ਉਹ ਗਊਆਂ ਦੀ ਹਾਲਤ ਬੜੀ ਖਰਾਬ ਸੀਗੀ।
ਇਹ ਓਪੀਨੀਅਨ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦਾ ਪ੍ਰੋਪਰਲੀ ਮੈਡੀਕਲ ਕਰਨ ਤਾਂ ਕਿ ਪਤਾ ਲੱਗ ਸਕੇ ਗਊਆਂ ਨੂੰ ਕੀ ਦਿੱਤਾ ਗਿਆ ਹੈਗਾ। ਫਿਲਹਾਲ ਉਹ ਗਊਸ਼ਾਲਾ ਦੇ ਵਿੱਚ ਹੈਗਾ।
ਸਰ, ਦੱਸਿਆ ਜਾ ਰਿਹਾ ਕਹਿੰਦੇ ਤਿੰਨ ਜਣੇ ਸੀਗੇ।
ਤਿੰਨ ਵਿਅਕਤੀ ਦੱਸੇ ਜਾ ਰਹੇ ਸੀਗੇ, ਇੱਕ ਫਰਾਰ ਦੱਸੇ।
ਦੋ ਵਿਅਕਤੀ ਆ ਜੀ ਫਿਲਹਾਲ ਜਿਹੜੇ ਅਸੀਂ ਰਾਉਂਡ ਅਪ ਕੀਤੇ, ਗ੍ਰਿਫਤਾਰ।
ਇਹਨਾਂ ਦਾ ਕੋਈ ਪੁਰਾਣਾ ਮਾਮਲਾ ਦਰਜ ਹੈਗਾ?
ਇਹ ਚੈੱਕ ਕਰ ਲੈਣਾ ਜੀ, ਫਿਲਹਾਲ FIR ਦਰਜ ਕੀਤੀ ਹੈਗੀ, ਹੁਣ ਜਿੰਨੀ ਅੱਗੇ ਤਫਤੀਸ਼ ਆਊਗੀ ਉਹਦੇ ਵਿੱਚ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ।
ਇਹ ਜਿਹੜਾ ਬਾਬੂ ਲਾਲ ਹੈ ਨਾ ਜੀ, ਇਹ ਟਰੱਕ ਦਾ ਮਾਲਕ ਹੈ ਜੀ, ਜੋ ਦੱਸਿਆ ਜਾ ਰਿਹਾ ਉੱਤੇ ਲਿਖਿਆ ਵੀ ਸੀ
ਠੀਕ ਹੈ, thank you sir.
ਦੇਖੋ, ਇਹਦਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ ਵੀ ਕੌਣ ਟਰੱਕ ਦਾ ਮਾਲਕ ਹੈ ਤੇ ਕੌਣ ਇਹ ਸੀਗਾ, ਲੇਕਿਨ ਫਿਲਹਾਲ ਅਸੀਂ ਦੋਨੇ ਬੰਦੇ ਜਿਹੜੇ ਹੈਗੇ ਆ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਏ ਜੀ।
ਟਰੱਕ ਦੇ ਉੱਤੇ। ਤੀਸਰਾ ਬੰਦਾ।